ਰਾਏਕੋਟ ਤਹਿਸੀਲ ਦੇ ਕਸਬਾ ਪੱਖੋਵਾਲ ਨਜ਼ਦੀਕ ਸਥਿਤ ਪਿੰਡ ਰਾਜਗੜ੍ਹ ਵਿਖੇ ਬੀਤੀ ਰਾਤ 10 ਵਜੇ ਦੇ ਕਰੀਬ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਇੱਕ ਕਲਯੁਗੀ ਪੁੱਤਰ ਅਵਤਾਰ ਸਿੰਘ ਵੱਲੋਂ ਆਪਣੇ ਬਜ਼ੁਰਗ ਪਿਤਾ ਬੂਟਾ ਸਿੰਘ ਦਾ ਇੱਟਾਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਮ੍ਰਿਤਕ ਬੂਟਾ ਸਿੰਘ ਦੀ ਪਤਨੀ ਮਨਜੀਤ ਕੌਰ ਅਤੇ ਮੁਲਜ਼ਮ ਦੀ ਪਤਨੀ ਵੀਰਪਾਲ ਕੌਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੋਸ਼ੀ ਸ਼ਰਾਬ ਪੀਣ ਦਾ ਆਦੀ ਸੀ ਅਤੇ ਨਸ਼ੇ ਦੀ ਹਾਲਤ ਵਿੱਚ ਘਰ ਅੰਦਰ ਹਰ ਸਮੇਂ ਕਲੇਸ਼ ਕਰਦਾ ਰਹਿੰਦਾ ਸੀ। ਸਗੋਂ ਬੀਤੀ ਰਾਤ 10 ਵਜੇ ਦੇ ਕਰੀਬ ਜਦੋਂ ਉਹ ਸ਼ਰਾਬੀ ਹਾਲਤ ਵਿੱਚ ਘਰ ਆਇਆ ਤਾਂ ਕਲੇਸ਼ ਕਰਨਾ ਸ਼ੁਰੂ ਕਰ ਦਿੱਤਾ ਅਤੇ ਰਸੋਈ ਵਿੱਚ ਗੈਸ ਸਿਲੰਡਰ ਚੁੱਕ ਕੇ ਅੱਗ ਲਗਾਉਣ ਲੱਗ ਪਿਆ, ਜਿਸ ਦੇ ਚੱਲਦੇ ਉਸ ਦਾ ਪਿਤਾ ਬੂਟਾ ਸਿੰਘ ਨੇ ਉਸ ਨੂੰ ਅਜਿਹਾ ਕਰਨ ਤੋਂ ਰੋਕਿਆ ਤਾਂ ਉਕਤ ਕਲਯੁਗੀ ਪੁੱਤਰ ਨੇ ਗੁੱਸੇ ਵਿੱਚ ਆ ਕੇ ਆਪਣੇ ਬਜ਼ੁਰਗ ਪਿਤਾ ਨੂੰ ਫੜ ਲਿਆ ਅਤੇ ਥੱਲੇ ਸੁੱਟ ਕੁੱਟਣ ਲੱਗ ਪਿਆ, ਜਿਸ ਦੌਰਾਨ ਉਸ ਦੇ ਕੋਲ ਪਈ ਇੱਟ ਚੁੱਕ ਕੇ ਆਪਣੇ ਪਿਤਾ ਦੇ ਸਿਰ ਵਿੱਚ ਮਾਰੀ ਅਤੇ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਵੱਲੋਂ ਰੌਲਾ ਪਾਉਣ ਤੇ ਆਏ ਗੁਆਂਢੀਆਂ ਨੇ ਉਸ ਨੂੰ ਹਟਾਇਆ ਅਤੇ ਇਸ ਦੀ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਪੁਲਿਸ ਥਾਣਾ ਸੁਧਾਰ ਦੇ SHO Gurdeep Singh police party ਸਮੇਤ ਘਟਨਾ ਸਥਾਨ ਤੇ ਪੁੱਜੇ ਅਤੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਲੁਧਿਆਣਾ ਵਿਖੇ ਮੋਰਚਰੀ ਵਿੱਚ ਭੇਜ ਦਿੱਤਾ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕੀਤੇ ਨੇ। ਦੱਸਣਯੋਗ ਹੈ ਕਿ ਮ੍ਰਿਤਕ ਬੂਟਾ ਸਿੰਘ ਪੰਜਾਬ ਪੁਲਿਸ ਵਿੱਚ ਹੋਮਗਾਰਡ ਦੀ ਨੌਕਰੀ ਉਪਰੰਤ ਸੇਵਾ ਮੁਕਤ ਹੋਇਆ ਸੀ ਅਤੇ ਪਿੰਡ ਵਿੱਚ ਕਾਫੀ ਵਧੀਆ ਅਸਰ ਰਸੂਖ ਰੱਖਦਾ ਸੀ, ਜਿਸਦੇ ਨਿੱਘੇ ਅਤੇ ਮਿੱਠੇ ਬੋਲੇ ਸੁਭਾਅ ਦੀ ਹਰ ਕੋਈ ਸਿਫਤ ਕਰ ਰਿਹਾ ਸੀ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਸੁਧਾਰ ਦੇ SHO Gurdeep Singh ਨੇ ਦੱਸਿਆ ਕਿ ਇਸ ਸੰਬੰਧ ਵਿੱਚ ਮ੍ਰਿਤਕ ਦੀ ਪਤਨੀ ਮਲਕੀਤ ਕੌਰ ਦੇ ਬਿਆਨਾਂ ਦੇ ਆਧਾਰ ਤੇ ਕਾਤਲ ਬੇਟੇ ਖਿਲਾਫ ਮੁਕੱਦਮਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ, ਜਿਸ ਦੌਰਾਨ ਉਕਤ ਹਮਲਾਵਰ ਪਿੰਡ ਦੇ ਬਾਹਰ ਖੇਤਾਂ ਵਿੱਚ ਖੜਾ ਪੁਲਿਸ ਦੇ ਅੜਿੱਕੇ ਆ ਗਿਆ। ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਥਾਣਾ ਮੁਖੀ ਨੇ ਦੱਸਿਆ ਕਿ ਉਕਤ ਹਮਲਾਵਰ ਦਾ 2020 ਦੇ ਵਿੱਚ ਵੀ ਆਪਣੇ ਤਾਏ ਚਾਚੇ ਦੇ ਲੜਕਿਆਂ ਨਾਲ ਕਿਸੇ ਮਾਮਲੇ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ, ਜਿਸ ਦੌਰਾਨ ਉਸਦੇ ਇੱਕ ਚਾਚੇ ਦੀ ਮੌਤ ਹੋ ਜਾਣ ਤਹਿਤ ਉਸ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਅਤੇ ਉਸ ਮੁਕੱਦਮੇ ਅਧੀਨ ਉਕਤ ਹਮਲਾਵਰ 22 ਮਹੀਨੇ ਜੇਲ੍ਹ ਵਿੱਚ ਸਜ਼ਾ ਕੱਟ ਕੇ ਆਇਆ ਹੈ, ਪਰ ਬਾਅਦ ਵਿੱਚ ਦੋਵੇਂ ਧਿਰਾਂ ਦਰਮਿਆਨ ਸਮਝੌਤਾ ਹੋਣ ਤੇ ਇਹ ਬਾਹਰ ਆ ਗਿਆ ਅਤੇ ਬੀਤੀ ਰਾਤ ਫਿਰ ਇੱਕ ਸ਼ਰਮਨਾਕ ਅਪਰਾਧਿਕ ਘਟਨਾ ਨੂੰ ਅੰਜਾਮ ਦੇ ਦਿੱਤਾ। ਇਸ ਘਟਨਾ ਨੂੰ ਲੈ ਕੇ ਪਿੰਡ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਹੀ ਉਕਤ ਹਮਲਾਵਰ ਖਿਲਾਫ ਲੋਕਾਂ ਵਿੱਚ ਭਾਰੀ ਗੁੱਸਾ ਪਾਇਆ ਜਾ ਰਿਹਾ, ਜਦ ਕਿ ਵਾਰਦਾਤ ਉਪਰੰਤ ਘਰ ਦੀਆਂ ਦੋ ਔਰਤਾਂ, ਜਿਨ੍ਹਾਂ ਵਿੱਚ ਮ੍ਰਿਤਕ ਦੀ ਪਤਨੀ, ਉਸ ਦੀ ਨੂੰਹ ਅਤੇ ਬੱਚੇ ਬੇਸਹਾਰਾ ਹੋ ਗਏ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਦ ਦੀ ਇੱਕ ਖਾਸ ਰਿਪੋਰਟ।
ਇਹ ਸਭ ਨੇ ਸੁਕੂਨ ਕੇ ਸੁਣ ਕੇ ਕੁੱਟਦੇ ਨੇ।
ਕੀ ਨਾਂ ਭੈਣ ਤੇਰਾ?
ਕੀ ਘਟਨਾ ਹੋਈ ਹੈ, ਕੀ ਗੱਲ ਹੋਈ ਹੈ?
ਕੋਈ ਗੱਲਬਾਤ ਨਹੀਂ ਸੀ, ਅਸੀਂ ਤਾਂ ਪਏ ਸੀ ਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
10:30 ਦੀ ਗੱਲ ਆ ਗਈ।
ਅੱਛਾ।
11 ਕੁ ਵਜੇ ਦੇ ਵਿੱਚ ਵਿੱਚ ਜੀ। ਅਸੀਂ ਤਾਂ ਪਏ ਸੀ, ਸਾਨੂੰ ਤਾਂ ਸੁੱਤੇ ਪਿਆਂ ਨੂੰ ਹੀ ਜਗਾ ਲਿਆ।
ਕੀ ਡਰਿੰਕ ਕੀਤੀ ਹੋਈ ਸੀ?
ਬਹੁਤ ਜ਼ਿਆਦਾ ਕਰਦੇ ਨੇ, ਨਸ਼ੇ ਦੇ ਪੂਰੇ ਆਦੀ ਸੀਗੇ। ਮੈਂ ਤਾਂ 2 ਸਾਲ ਆਪਦੇ ਪੇਕੇ ਬੈਠੀ ਰਹੀ ਆਂਗੀ।
ਅੱਛਾ। ਹੂੰ
ਠੀਕਰੀ ਵਾਲਾ ਮੇਰਾ ਪਿੰਡ ਹੈਗਾ ਬਰਨਾਲੇ ਜ਼ਿਲ੍ਹੇ 'ਚ। ਮੈਂ ਤਾਂ ਆਪਦੇ ਬੱਚੇ ਨੂੰ ਉੱਥੇ ਪੜ੍ਹਨ ਲਾ ਲਿਆ ਵੀ ਇਹਦੇ 'ਚ ਕੋਈ ਸੁਧਾਰ ਹੋ ਜਾਊਗਾ, ਵੀ ਡਰਿੰਕ ਛੱਡ ਦੂ। ਮੈਂ ਤਾਂ ਫੇਰ ਆਪਦੇ ਘਰ ਨੂੰ ਮੋੜਾ ਪਾ ਲਿਆ।
ਹੂੰ
ਕੋਈ ਗੱਲਬਾਤ ਨਹੀਂ ਸੀ, ਕੋਈ ਵੀ ਨਹੀਂ ਸੀ ਹੈਗੀ।
ਵੀ ਜਿਹਦਾ ਐਡਾ ਕਦਮ ਚੁੱਕਿਆ ਜਾਵੇ।
ਰਾਤ ਜਿਹੜਾ ਸਾਡੇ ਨਾਲ ਹੋਇਆ ਗਾ ਕੰਮ, ਕੋਈ ਵੀ ਨਹੀਂ ਸੀ। ਅੱਜ ਤਾਂ ਗੁਆਂਢੀਆਂ ਨੂੰ ਸੱਦਣ ਚਲੇ ਗਿਆ ਕੋਲ ਹੀ ਵੀ ਸਾਨੂੰ ਕੁੱਟਣ ਮਾਰਨ ਪੈ ਗਿਆ। ਸਿਲੰਡਰ ਖੋਲ੍ਹ ਲਿਆ ਪਹਿਲਾਂ ਰਸੋਈ ਦੇ ਵਿੱਚੋਂ, ਬਾਹਰ ਕੱਢ ਲਿਆ। ਕਹਿੰਦਾ ਮੈਂ ਅੱਗ ਲਾਉਣਾ। ਅੱਗ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ ਮੈਂ ਅੱਗ ਲਾ ਦੂੰ ਘਰ ਨੂੰ, ਅੱਗ ਲਾ ਦੂੰ, ਮੈਂ ਸਾਰਿਆਂ ਨੂੰ ਮਚਾਊਂ।
ਕੋਈ ਕਾਰਨ ਕਦੇ ਸਾਹਮਣੇ ਆਇਆ ਵੀ ਇਹ ਜਿਹੀ ਕਿਉਂ ਗੱਲ ਕਰਦਾ ਸੀ?
ਪਤਾ ਨਹੀਂ ਜੀ, ਮੈਨੂੰ ਤਾਂ ਕੁਛ ਨਹੀਂ ਪਤਾ ਇਹਦੇ ਬਾਰੇ ਵੀ ਇਹ ਇਸ ਤਰ੍ਹਾਂ ਕਿਉਂ ਕਰਦਾ ਸੀ। ਸਮਝ ਤੋਂ ਹੀ ਬਾਹਰ ਹੋਇਆ ਪਿਆ ਸੀਗਾ। ਸਾਰੇ ਸੋਚਦੇ ਰਹਿੰਦੇ ਸੀਗੇ, ਮੇਰਾ ਪੇਕਾ ਪਰਿਵਾਰ, ਮੇਰੀਆਂ ਭੈਣਾਂ ਸਾਰੇ ਇਹੀ ਕਹਿੰਦੇ ਸੀ ਕਿਉਂ ਇਸ ਤਰ੍ਹਾਂ ਕਰਦਾ ਗਾ। ਸਾਨੂੰ ਕੁਛ ਨਹੀਂ ਇਹਦੇ ਬਾਰੇ ਪਤਾ।
ਕੋਈ ਸਮਝਾਉਣ ਬੁਝਾਉਣ ਦੀ ਵੀ ਗੱਲ ਬਹੁਤ ਹੋਈ ਹੋਣੀ ਆ, ਸਮਝਾਉਣ ਦੀ ਵੀ ਕੋਸ਼ਿਸ਼?
ਸਮਝਾਉਣ ਬਾਰੇ ਵੀ ਜੀ ਮੈਂ ਬਹੁਤ ਫੋਨ ਲਾਏ ਸਾਰਿਆਂ ਨੂੰ ਵੀ ਇਹਨੂੰ ਸਮਝਾ ਦਿਓ, ਪਰ ਮੈਂ ਕਿਸੇ ਨੇ ਸੁਣੀ ਨਹੀਂ ਹੈਗੀ, ਕਿਸੇ ਨੇ ਇਹਨੂੰ ਸਮਝਾਇਆ ਨਹੀਂ। ਸ਼ਾਇਦ ਇਹ ਭਾਣਾ ਨਾ ਵਰਤਦਾ।
ਤੇ ਪੁਲਿਸ ਤੱਕ ਵੀ ਤੁਸੀਂ ਪਹੁੰਚ ਕੀਤੀ ਸੀ?
ਹਾਂਜੀ।
ਬਾਈ ਜੀ, ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਰਾਜਗੜ੍ਹ ਜੀ, ਪੱਖੋਵਾਲ ਕੋਲ।
ਅੱਛਾ, ਤੁਹਾਡੇ ਪਿੰਡ ਰਾਤ ਕੀ ਘਟਨਾ ਵਾਪਰੀ ਹੈ?
ਰਾਤ ਜੀ ਦੀ ਘਟਨਾ ਜੋ ਘਰਦਿਆਂ ਨੇ ਬਿਆਨ ਦਿੱਤੇ ਆ ਉਹ ਸਹੀ ਆ। ਅਤੇ ਸਾਨੂੰ ਹਾਕ ਪਈ ਇੱਧਰੋਂ ਬਾਹਰ ਖੜਕਾਏ ਖੜਕੇ। ਜਦੋਂ ਅਸੀਂ ਅੰਦਰ ਗਏ ਤਾਂ ਮੁੰਡਾ ਆਪਦੇ ਬਾਪ ਦੇ ਕੋਲੇ ਖੜ੍ਹਾ ਸੀਗਾ ਇੱਟਾਂ ਲਈ, ਇੱਟ ਲਈ ਕੋਲੇ ਇੱਟਾਂ ਪਈਆਂ ਸੀ, ਇੱਟਾਂ ਵੀ ਟੁੱਟੀਆਂ ਪਈਆਂ, ਬਾਪ ਪਿਆ ਸੀ ਲੰਬਾ ਥੱਲੇ ਡਿੱਗਿਆ। ਮੈਂ ਉਹਨੂੰ ਬੰਦੇ ਨੂੰ ਕਿਹਾ ਵੀ ਇਹ ਤਾਂ ਮਰਿਆ ਪਿਆ, ਇਹਦੇ ਕਿਉਂ ਇੱਟਾਂ ਮਾਰਦਾ ਹੁਣ ਮਰੇ ਪਏ ਦੇ। ਉਹ ਕਹਿੰਦਾ ਇਹਨੂੰ ਕੁਛ ਨਹੀਂ ਹੋਇਆ।
ਅੱਛਾ।
ਅਤੇ ਉਹ ਬਸ ਆਈਂ ਕਹਿੰਦਾ, ਬਸ ਉਹਨੇ ਉਹਦੀ ਮੌਤ ਹੋ ਗਈ।
ਅੱਛਾ, ਉਹਦੇ ਸਿਰ 'ਚ
ਹੋ ਚੁੱਕੀ ਸੀ ਜਦ ਅਸੀਂ ਗਏ ਤਾਂ ਘਰੇ ਮੌਤ ਹੋ ਚੁੱਕੀ ਸੀ।
ਕਿੱਥੇ ਇੱਟਾਂ ਉੱਟਾਂ ਕਿੱਥੇ ਵੱਜੀਆਂ ਸੀ ਉਹਨਾਂ ਦੇ?
ਉਹਨਾਂ ਦੇ ਸਾਈਡਾਂ 'ਤੇ ਦੇਖੀਆਂ ਨੇ ਜੀ ਪੁਲਿਸ ਨੇ, ਉਹਨਾਂ ਨੇ ਸਾਈਡਾਂ 'ਤੇ ਕੰਨਾਂ ਕੋਲੇ, ਕੰਨਾਂ 'ਤੇ ਵੱਜੀਆਂ।
ਨਹੀਂ, ਜੋ ਮ੍ਰਿਤਕ ਬੂਟਾ ਸਿੰਘ ਆ, ਉਹਦੇ ਸਿਰ 'ਚ ਇੱਟਾਂ ਸੀ, ਕਿੱਥੇ ਵੱਜ?
ਹਾਂਜੀ, ਸਿਰ 'ਤੇ, ਸਿਰ 'ਤੇ।
ਅੱਛਾ, ਸਿਰ 'ਚ ਵੱਜੀਆਂ ਸੀ।
ਹਾਂਜੀ।
ਫਿਰ ਉਦੋਂ ਬਾਅਦ ਤੁਸੀਂ ਕੀ ਕੀਤਾ ਵੀ ਉਹ ਜੋ ਬੰਦਾ ਸੀ ਅਵਤਾਰ ਸਿੰਘ ਆ, ਕਿ ਉਹਨੂੰ ਤੁਸੀਂ ਕੋਈ ਤਾੜਿਆ ਜਾਂ ਭੱਜ ਗਿਆ, ਕਿਵੇਂ ਉਹ?
ਹਾਂਜੀ, ਕਿਤੇ ਨਹੀਂ ਭੱਜਿਆ ਜੀ, ਉਹ ਘਰੇ ਸੀਗਾ। ਉਹ ਆਪਦਾ ਅੰਦਰ ਜਾ ਕੇ ਬਾਹਰ ਲਾ ਕੇ ਸੀੜੀ ਲਾ ਲਈ, ਦੇਖਣ ਲੱਗ ਗਿਆ।
ਹੂੰ।
ਅਤੇ ਜਦ ਨੂੰ ਅਸੀਂ ਪੁਲਿਸ ਨੂੰ ਫੋਨ ਕਰਤਾ ਜੀ।
ਅੱਛਾ।
ਪੁਲਿਸ ਆ ਗਈ ਅੱਧੇ ਘੰਟੇ ਬਾਅਦ ਜੀ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਇਹਨਾਂ ਦੇ ਘਰ 'ਚ ਹੁੰਦੀ ਰਹੀ ਆ?
ਪਹਿਲਾਂ ਤਾਂ ਜੀ ਇਹ ਦਾਰੂ ਦਾ ਆਦੀ ਸੀਗਾ ਪੀਣ ਦਾ, ਦਾਰੂ ਤਾਂ ਪੀਂਦਾ ਰਹਿੰਦਾ ਸੀ ਅਤੇ ਫਿਰ ਪੀ ਕੇ ਗਾਲਾਂ ਗੂਲਾਂ ਕੱਢਦਾ ਸੀ।
ਹੂੰ।
ਇਹਦੀ ਅਵਤਾਰ ਦੀ ਕਿੰਨੀ ਕੁ ਉਮਰ ਆ?
ਇਹਦੀ ਹੋਊਗੀ 35-40 ਸਾਲ ਦੀ।
ਅੱਛਾ, ਕੀ ਕੰਮ ਕਰਦਾ ਹੈ?
ਇਹ ਜੀ ਬਸ ਦਿਹਾੜੀ ਦੱਪਾ ਹੀ ਕਰਦਾ ਜੀ, ਬਿਲਡਿੰਗ ਦਾ ਕੰਮ।
ਸਰ, ਇੱਕ ਆਪਣੇ ਥਾਣਾ ਸੁਧਾਰ ਦੇ ਪਿੰਡ ਰਾਜਗੜ੍ਹ ਵਿਖੇ ਕੋਈ ਕਤਲ ਦਾ ਮਾਮਲਾ ਆਇਆ, ਪਿਓ ਵੱਲੋਂ ਪੁੱਤਰ ਵੱਲੋਂ ਪਿਓ ਨੂੰ ਕਤਲ ਕਰ ਦਿੱਤਾ। ਕੀ ਮਾਮਲਾ ਹੈ, ਕੀ ਘਟਨਾ ਵਾਪਰੀ ਹੈ ਤੇ ਕੀ
ਹਾਂਜੀ, ਰਾਤ ਕਰੀਬ 11:30 ਵਜੇ ਇੱਕ 112 ਤੇ ਕਾਲ ਆਈ ਸੀ ਵੀ ਪੁੱਤ ਨੇ ਪਿਓ ਨੂੰ ਮਾਰ ਦਿੱਤਾ। ਅਵਤਾਰ ਸਿੰਘ ਲਈ ਸਿਤਾਰੀ ਨੇ ਆਪਣੇ ਪਿਤਾ ਬੂਟਾ ਸਿੰਘ ਨੂੰ ਮਾਰ ਦਿੱਤਾ, ਜਿਸ ਤੇ ਅਸੀਂ ਇਲਾਕੇ ਦੇ ਵਿੱਚ ਹੀ ਸੀ। ਅਸੀਂ ਤੁਰੰਤ ਪਹੁੰਚ ਕੇ ਜਾ ਕੇ ਅਸੀਂ ਮੌਕਾ ਤੇ ਜਾ ਕੇ ਉਹਦਾ ਜਿਹੜੀ ਬੂਟਾ ਸਿੰਘ ਦੀ ਘਰ ਵਾਲੀ ਆ ਮਲਕੀਤ ਕੌਰ, ਉਹਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਅਸੀਂ ਜਿਹੜੀ ਮੌਕੇ ਤੇ ਜਿਹੜੀ ਇਹ ਸਾਕਸ਼ਾ ਤਿਆਰ ਕੀਤੀ ਤੇ ਉਹ ਤੋਂ ਬਾਅਦ ਉਹਦੇ ਡੈੱਡ ਬੋਡੀ ਦੀ ਜਿਹੜੀ 25-35 ਫਾਰਮ ਭਰ ਕੇ ਸਵੇਰ ਤੱਕ ਅਸੀਂ ਤਿਆਰੀ ਕਰਕੇ ਤੇ ਉਹ ਪੋਸਟਮਾਰਟਮ ਲਈ ਉਹਨੂੰ ਭੇਜਿਆ ਲਾਸ਼ ਨੂੰ। ਉਸ ਤੋਂ ਬਾਅਦ ਅਸੀਂ ਆਪਦੀਆਂ ਟੀਮਾਂ ਲਾ ਕੇ ਦੋਸ਼ੀ ਅਵਤਾਰ ਸਿੰਘ ਦੀ ਭਾਲ ਕੀਤੀ। ਇਹ ਸਾਨੂੰ ਪਿੰਡ ਤੋਂ ਬਾਹਰ ਖੇਤਾਂ 'ਚ ਮਿਲ ਗਿਆ, ਜਿਹਨੂੰ ਅਸੀਂ ਫੜ ਕੇ ਉਹਦੇ ਤੋਂ ਜਿਹੜੇ ਉਹਨੇ ਕਤਲ ਦੇ ਵਿੱਚ ਇੱਟ ਨਾਲ ਪਿਤਾ ਨੂੰ ਕਤਲ ਕੀਤਾ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਦੋਸ਼ੀ ਸਾਡੀ ਹਿਰਾਸਤ 'ਚ ਹੈ, ਜਿਹਨੂੰ ਅਸੀਂ ਪੇਸ਼ ਅਦਾਲਤ ਕੱਲ੍ਹ ਨੂੰ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਇਹਦੇ ਅਸਲ ਕਾਰਨਾਂ ਬਾਰੇ ਪਤਾ ਕਰਾਂਗੇ।
ਉੱਤੇ ਕੀ ਗੱਲ ਸਾਹਮਣੇ ਆਈ ਵੀ ਕੀ ਘਟਨਾ ਵਾਪਰੀ, ਇਸ ਤਰ੍ਹਾਂ ਐਡਾ ਵੱਡਾ ਕਾਂਡ ਕਿਵੇਂ ਹੋ ਗਿਆ?
ਇਹ ਪਹਿਲਾਂ ਵੀ ਸ਼ਰਾਬ ਪੀ ਕੇ ਘਰ ਵਾਲਿਆਂ ਨਾਲ ਲੜਦਾ ਰਹਿੰਦਾ ਸੀ। ਇਹਨਾਂ ਦੇ ਇੱਕੋ ਘਰ ਹੈ ਇਕੱਠਾ। ਇਹ ਰਾਤ ਜਦੋਂ ਆਇਆ ਤੇ ਇਹਦੇ ਕੋਈ ਸ਼ਰਾਬ ਪੀਤੀ ਹੋਣ ਕਰਕੇ ਇਹਨੇ ਨਾ ਸਿਲੰਡਰ ਬਾਹਰ ਕੱਢ ਲਿਆ ਤੇ ਕਹਿੰਦਾ ਮੈਂ ਆਪਦੇ ਘਰ ਨੂੰ ਜਲਾ ਦੇਣਾ ਹੈ। ਇਹਦੇ ਪਿਓ ਨੇ ਇਹਨੂੰ ਰੋਕਿਆ ਤੇ ਆਪਦੇ ਪਿਓ ਨਾਲ ਉਲਝ ਗਿਆ ਤੇ ਉਹਨੇ ਉੱਥੇ ਪਈ ਜਿਹੜੀ ਅੱਧੀ ਇੱਟ ਸੀ ਉਹਦੇ ਨਾਲ ਆਪਦੇ ਪਿਓ ਦੇ ਉਹ ਡਿੱਗ ਪਿਆ ਥੱਲੇ, ਉਹਦੇ ਖੱਬੇ ਕੰਨ ਦੇ ਉੱਪਰਲੇ ਪਾਸੇ ਸੱਟ ਮਾਰੀ, ਜਿਹਦੀ ਉਹਦੇ ਮੌਕੇ ਤੇ ਤੁਰੰਤ ਮੌਤ ਹੋ ਗਈ।
ਇਹਦਾ ਕੋਈ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਕਿ ਕੋਈ ਚਾਚੇ ਨਾਲ ਲੜਾਈ?
ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਮੁਕੱਦਮਾ ਤੇ 35/20 304 IPC ਦਾ ਹੋਇਆ ਸੀ, ਜਿਹਦੇ ਵਿੱਚ ਇਹ 22 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਤੇ ਬਾਅਦ 'ਚ ਇਹਨਾਂ ਦਾ ਕੋਈ ਆਪਸ ਵਿੱਚ ਕੰਪਰੋਮਾਈਜ਼ ਹੋਣ ਕਰਕੇ ਬਾਹਰ ਆ ਗਿਆ ਸੀ।
ਕੀ ਸੀ ਮਾਮਲਾ ਉਹ?
ਉਹਦੇ ਵਿੱਚ ਇਹਦੇ ਤਾਏ ਚਾਚਿਆਂ ਨਾਲ ਲੜਾਈ ਹੋਈ ਸੀ, ਜਿਸ ਕਰਕੇ ਕੋਈ ਇਹਨਾਂ ਦਾ ਆਪਸ ਦੇ ਵਿੱਚ ਬਜ਼ੁਰਗ ਨਾਲ ਕੋਈ ਹੋਈ ਸੀ, ਉਹਦੇ ਬਾਰੇ ਬੜਾ ਜ਼ਿਆਦਾ ਨਹੀਂ ਪਤਾ। ਤੇ ਇਹ ਉਹਦਾ ਯਾਨੀ ਕਿ 304 ਅਚਾਨਕ ਮੌਤ ਹੋ ਜਾਣੀ, ਉਹਦੇ ਵਿੱਚ 304 IPC ਤਹਿਤ ਕਾਰਵਾਈ ਹੋਈ ਸੀ।